ਹਿੱਕਾਂ ਤਾਣ ਖੜ ਜਾਈਏ, ਮੰਨਦੇ ਨੀ ਹਾਰ ਓਏ। ਹੋਵੇ ਮੋਰਚਾ ਦਿੱਲੀ ਦਾ ਭਾਵੇਂ ਪਾਣੀ ਵਾਲੀ ਮਾਰ ਓਏ। ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ, ਆਉਂਦੇ ਕਰਨੇ ਫਤਿਹ ਨੇ ਸਾਨੂੰ ਮੋਰਚੇ। ਓਏ ਭਾਵੇਂ ਤੰਬੂਆਂ 'ਚ ਰਾਤਾਂ ਗੁਜ਼ਾਰਦੇ, ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਏਨੀ ਛੇਤੀ ਹੌਸਲੇ ਨਹੀਂ ਹਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਏਨੀ ਛੇਤੀ ਹੌਸਲੇ ਨਹੀਂ ਹਾਰਦੇ। ਆ ਹੜਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਝੱਲਣੇ, ਆ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ। ਆ ਹੜਾਂ ਵਾਲੇ ਪਾਣੀ ਸਾਨੂੰ ਆਉਂਦੇ ਪਿੰਡੇ ਝੱਲਣੇ, ਆ ਡੁੱਬੀਆਂ ਜ਼ਮੀਨਾਂ ਵਿੱਚ ਫੇਰ ਹਲ ਚੱਲਣੇ। ਓਏ ਏਨੀ ਛੇਤੀ ਨਹੀਂ ਪੰਜਾਬੀ ਕਦੇ ਡੋਲਦੇ, ਆ ਏਨੀ ਛੇਤੀ ਨਹੀਂ ਪੰਜਾਬੀ ਕਦੇ ਡੋਲਦੇ। ਇਹ ਆਏ ਮੁੱਢ ਤੋਂ ਮੁਸੀਬਤਾਂ ਵੰਗਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਏਨੀ ਛੇਤੀ ਹੌਸਲੇ ਨਹੀਂ ਹਾਰਦੇ। ਲੜਾਂਗੇ ਤੇਰੇ ਨਾਲ ਆਈ ਆਫਤੇ, ਨੀ ਅਸੀਂ ਏਨੀ ਛੇਤੀ ਹੌਸਲੇ ਨਹੀਂ ਹਾਰਦੇ। ਸੋ।